ਮਿੱਤਰੋ, ਅੱਜ ਚੱਲੇ ਆਪਾਂ ਮੂਵੀ ਦੇਖਣ ਪੂਰੀ ਫੈਮਿਲੀ ਦੇ ਨਾਲ। ਚਲੋ ਤੁਹਾਨੂੰ ਦਿਖਾਉਣੇ ਆ ਫਿਰ ਕਿਹੜੀ ਮੂਵੀ। ਆ ਮੰਮੀ ਉਹ ਆ ਜਿਹੜੀ ਸਭ ਤੋਂ ਲੇਟ ਕਰਦੀ ਆ। ਮੰਮੀ, ਤੇਰਾ ਹਰ ਵਾਰ ਦਾ ਇਹੀ ਕੰਮ ਆ, ਲੇਟ, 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 ਲੇਟ। ਆ ਉਸਤਾਦ, ਤੂੰ ਸਭ ਤੋਂ ਪਹਿਲਾਂ ਬੈਠ ਗਿਆ।
ਮਈ ਦੇ ਦੋ ਕੰਟੇਨਰ ਸੀ ਭਾਜੀ।
ਬਾਈ ਕੰਮ ਕਰਦੇ ਆ। ਮੈਂ ਵੀ ਰੈਡੀ। ਰੈਡੀ। ਕੁਦਰੂ, ਕਿੱਥੇ ਚੱਲਿਆ ਓਏ?
ਮੂਵੀ ਦੇਖਣ।
ਮੂਵੀ ਦੇਖਣ? ਕਿਹੜੀ ਮੂਵੀ ਦੇਖਣ ਚੱਲੇ ਹੋ? ਚੱਲ ਵੀ। ਲੈ ਵੀ ਮਿੱਤਰੋ, ਆਹ ਦੇਖਣੀ ਆਪਾਂ ਮੂਵੀ। ਚੱਕ ਕੁਦਰੂ ਆਇਆ ਵੀ ਭਾਈ। ਹੈਲੋ। ਕੁਦਰਤ, ਆ ਜਾਓ। ਆ ਕੀ ਆ? ਓਏ ਹੋਏ ਹੋਏ ਹੋਏ, ਕੀ ਆ ਇਹ? ਕੁਦਰਤ ਨੂੰ ਤਾਂ ਇੱਥੇ ਜਾਂਦੇ ਨੂੰ ਭੁੱਖ ਲੱਗ ਗਈ। ਪਹਿਲਾਂ ਹੀ ਜਾਂਦੇ ਕਹਿੰਦਾ, "ਪਾਪਾ, ਮੈਨੂੰ ਤਾਂ ਪੌਪਕੌਰਨ ਚਾਹੀਦਾ।" ਮਸਤੀ, ਮਸਤੀ ਤੇ ਤੇਰੇ ਪੁੱਛੋ ਨਾ। ਉਹੀ ਖਿਲਾਰੇ ਪਾਉਂਦਾ ਫਿਰੀ ਗਿਆ। ਆ ਦੇਖੋ ਲੱਛਣ ਇਹਦੇ, ਆ ਦੇਖੋ, ਪੰਗੇ ਲੈਂਦਾ ਫਿਰਦਾ।
ਅੱਖਾਂ ਫੇਰ ਕੇ ਭਾਈ ਤੇਰੇ ਕੁੱਟਣੇ ਅੱਜ ਕਰਕੇ, ਜੰਗਲਾਂ ਤੇ ਰਾਜ ਹੁੰਦਾ ਨੀ ਸ਼ੇਰਾਂ ਦਾ, ਰਾਜ ਕੋਈ ਕਰਦਾ ਨੀ ਕਦੇ ਸ਼ੇਰ ਤੇ।
ਜੱਟ ਦਿਲਾਂ ਉੱਤੇ ਕਰੇ ਏਦਾਂ ਰਾਜ।
ਉੱਠ ਜਾ ਹੁਣ।
ਬੇਬੇ।
ਵੱਡਾ ਸ਼ੇਰ, ਅੱਜ ਨੌਕਰੀ ਦਾ ਪਹਿਲਾ ਦਿਨ ਹੈ, ਲੇਟ ਨਾ ਹੋ ਜੀਂ।
Jattandjuliet3, baby.
ਆਹ ਦੇਖੋ, ਪੌੜੀਆਂ ਤੇ ਬੈਠ ਕੇ ਦੇਖਣ ਲੱਗਿਆ ਹੋਇਆ ਹੈ। ਕਹਿੰਦਾ ਮੈਂ ਨਹੀਂ ਚੇਅਰ ਤੇ ਬਹਿਣਾ।
ਓ ਤੇਰੇ ਮੇਰੇ ਵਿੱਚ ਰਕਾਨੇ ਆਵੇ ਨਾ ਕੋਈ ਤੀਜਾ, ਨਾ ਤੇਰੀਆਂ ਸਹੇਲੀਆਂ।
ਆ ਦੇਖ ਲੈ, ਇਹਨਾਂ ਨੂੰ ਪਿਛਲੀ ਵਾਰ ਦਾ ਯਾਦ ਆ ਹੈ। ਸਭ ਸਾਲੇ ਡੰਡੇ ਦੇ ਯਾਰ ਨੇ। ਓ ਛੋੜੂ, ਆ ਪੰਜਾਬ ਪੁਲਿਸ ਯੂਕੇ ਆ ਗਈ ਓਏ।
ਪੰਗੇ ਕਿੱਡੇ ਕਿੱਡੇ ਲੈਣਾ ਤੂੰ।
और लीकेज की टेंशन अब नहीं। Introducing Whisper's number one hygiene with comfort. इसके three smart layers heavy flow को करे lock, better than ordinary pads. अब लीकेज की no tension, only hygiene comfort. Whisper Ultra.
ਸਾਡੀ ਤਾਂ ਫਿਰ ਭੂਆ ਹੀ ਲੱਗੀ ਨਾ। ਉਹ ਵੇਖੀਂ ਆਰਾਮ ਨਾਲ, 14 ਟੀਕਿਆਂ ਨੂੰ ਨਾ ਥਾਂ ਕਰਦੀਂ।
ਪੈਸੇ ਕਿੱਥੋਂ ਆਏ?
ਜੂਲੀਅਟ ਜੱਟ ਦੀ ਨੀ ਤੇਰੇ ਤੋਂ ਨਿਗਾਹ।
2 ਮਿੰਟ ਉੱਧਰ ਚਲੋ।
ਹਾਏ ਜੱਟੀ ਪੰਜਾਬ ਦੀ ਏ, ਹਾਏ ਨੀ
ਆਹ ਦੇਖੋ, ਜਿਹੜਾ ਮਸਤੀ ਜ਼ੋਨ ਜਾਣ ਲਈ ਮੰਮੀ ਨੂੰ ਮਨਾਊਗਾ ਹੁਣ ਇਹ ਆਪਣੀ।
ਇਸ਼ਕ ਦਾ ਕੋਕਾ ਨੀ।
ਆਹ ਦੇਖੋ, ਦੇਖੋ।
ਤੈਨੂੰ ਪੱਟਣਾ ਔਖਾ ਨੀ, ਹਾਏ ਫੁੱਲ ਨੀ ਗੁਲਾਬ ਦੀ ਏ, ਹਾਏ ਨੀ ਹਾਏ ਫੁੱਲ ਨੀ ਗੁਲਾਬ ਦੀ ਏ।
ਤੁਹਾਡੇ ਨਾਲ ਤਾਂ ਮੋਏ ਮੋਏ ਹੋ ਗਿਆ। ਕੁਦਰਤ, ਇੱਧਰ। ਹੈਲੋ, ਮੋਏ ਮੋਏ। ਇਹ ਤਾਂ ਖੁੱਲਿਆ ਹੀ ਨਹੀਂ। ਉਹ ਤਾਂ ਹਲੇ ਓਪਨਿੰਗ ਸੂਨ ਆ। ਕੀ ਲੱਭਦੇ ਹੋ ਤੁਸੀਂ?
ਗੱਡੀ ਯਾਰ।
ਗੱਡੀ ਕਿੱਥੇ ਗਈ ਤੁਹਾਡੀ?
ਸਾਡੀ ਕਰੇਟਾ।
ਕਰੇਟਾ?
ਕਿੱਥੇ ਗਈ?
ਸ਼ਰਾਰਤਾਂ ਨਾ ਕਰੋ। ਮੈਂ ਬਹਿ ਰਿਹਾ।
ਇਸ ਤੋਂ ਬਾਅਦ ਹੁਣ ਅਸੀਂ ਡਿਨਰ ਪਲਾਨ ਕੀਤਾ ਕਿ ਡਿਨਰ ਕਰਕੇ ਜਾਣਾ।
Disco, disco.
ਕੁਦਰਤ, ਮੂਵੀ ਕਿਵੇਂ ਦੀ ਸੀਗੀ?
ਬਹੁਤ ਘੈਂਟ।
ਬਹੁਤ ਘੈਂਟ ਸੀਗੀ। ਮਜ਼ਾ ਆਇਆ ਤੈਨੂੰ? ਪੌਪਕੌਰਨ ਸਾਰੇ ਫਿਨਿਸ਼ ਕਰਤੇ ਸੀ। ਲੈ, ਤੇਰਾ ਕੋਕ ਤਾਂ ਰਹਿ ਹੀ ਗਿਆ ਸੀਗਾ।
ਕੋਕ ਵੀ ਪੀ ਲਈ ਸੀ।
ਨਹੀਂ, ਰਹਿੰਦੀ ਸੀ।
ਜਿਹੜਾ ਤੇਰਾ ਪੌਪਿਟ ਹੋਇਆ, ਉਹ ਤਾਂ ਦੱਸ ਦੇ। ਜਿਹੜਾ ਤੇਰਾ ਪੌਪਿਟ ਹੋਇਆ।
ਹੋ ਗਿਆ ਮੇਰਾ।
ਕੀ ਪੌਪਿਟ ਹੋ ਗਿਆ?
ਮੈਂ ਗੇਮਿੰਗ ਜ਼ੋਨ ਜਾਣਾ ਸੀ।
ਫਿਰ ਗਿਆ ਕਿਉਂ ਨਹੀਂ?
ਉਹ ਬੰਦ ਪਿਆ ਸੀ। ਉਹ ਖੁੱਲ੍ਹਾ ਹੀ ਨਹੀਂ ਸੀ। ਮੈਂ ਮਾਰਿਆ।
ਮੋਏ, ਮੋਏ। ਉਹ
ਪਾਦੀ ਸੱਚੀ ਮਾਰਿਆ।
ਉਹ ਚੱਲ। ਬਣਦਾ।
ਬਣਦਾ ਪਿਆ।
ਕਿਆ ਘੈਂਟ ਆ ਲਾਈਟਾਂ ਬਾਬੇ, ਲਾਈਟਿੰਗ।
ਆਪਣੇ ਦੀਆਂ ਲਾਈਟਾਂ।
ਵਾਹ, ਕਿਆ ਕਮਾਲ ਹੈ।
ਆਹ ਵਾਲੀ ਤਿਆਰੀ ਜਿਹੜੀ ਚੱਲਦੀ ਪਈ ਹੈ।
ਓਕੇ। ਕੁਦਰਤ, ਇੱਥੇ ਤੁਸੀਂ ਕੀ ਕਰਨ ਆਏ ਹੋ? ਡਿਨਰ ਕਰਨ ਆਏ ਹੋ?
ਡਿਨਰ ਨਹੀਂ, ਖੇਡਣ ਆਇਆ।
ਤੁਸੀਂ ਖੇਡਣਾ? ਕੀ ਖੇਡਣਾ ਇੱਥੇ?
ਗੇਮ।
ਤੁਸੀਂ ਗੇਮ ਹੀ ਖੇਡਣੀ ਹੈ। ਇਹ ਕੀ ਹੋਇਆ? ਗੇਮਾਂ ਦੇਖੀਆਂ?
ਓ ਵਾਓ!
ਕੀ ਹੋਇਆ?
ਹਾਂ, ਮੇਰੀ ਮਰਜ਼ੀ, ਮੈਂ ਆਪੇ ਖੇਡੂੰ। ਮੈਂ
ਕੀ ਖੇਡਣਾ ਤੁਸੀਂ?
ਮੈਂ ਟ੍ਰੇਨ ਚਲਾਣੀ ਆ।
ਟ੍ਰੇਨ ਚਲਾਣੀ ਆ ਤੁਸੀਂ?
ਹਾਂਜੀ।
ਤੁਹਾਨੂੰ ਗੇਮਾਂ ਦਿਖ ਵੀ ਗਈਆਂ ਆਪਣੀਆਂ?
ਹਾਂਜੀ।
ਕਿਹੜਾ ਕੀ ਚਲਾਉਣਾ?
ਸਾਲਾ ਟਰੈਕਟਰ ਥੋੜੀ ਆ।
ਟਰੈਕਟਰ।
ਉਹ ਜੀਪਾਂ ਦੀ ਆ।
ਕੁਦਰਤ ਹੋ ਗਿਆ ਸਿੱਧਾ। ਓ ਉਸਤਾਦ, ਕਿੱਧਰ?
ਉਹ ਗੱਬੇ।
ਆ ਗੱਬੇ।
ਕੀ ਕਿੰਨੀ ਸੋਹਣੀ ਆ।
ਹਾਂ।
ਬੂਬਾ ਕਰੋ।
ਨੀਂਦ ਆ ਗਈ, ਨੀਂਦ ਆ ਗਈ।
ਨੀਂਦ ਆ ਗਈ ਉਹਨੂੰ, ਨੀਂਦ ਆ ਗਈ।
ਹੈਲੋ।
ਤੀਜਾ ਲਾ ਸੋ ਗਈ। ਕੀ ਕਰਦੀ ਆ?
ਹੈਲੋ।
ਕੁਦਰਤ ਦੇ ਲਈ ਮੈਂਗੋ ਵਾਲੀ।
ਆ ਨਹੀਂ ਚਾਹੀਦਾ ਵਿੱਚ।
ਇਹ ਨਹੀਂ ਚਾਹੀਦਾ? ਖਾ ਕੇ ਤਾਂ ਦੇਖੋ, ਬਹੁਤ ਟੇਸਟੀ ਹੈ।
ਬਹੁਤ ਟੇਸਟੀ ਹੁੰਦਾ ਹੈ, ਖਾ ਕੇ ਦੇਖ।
ਆਈਸਕ੍ਰੀਮ ਲਾ ਕੇ ਖਾਓ ਇਦਾਂ।
ਟੱਕਾ ਨਾ।